ਹੁਣ ਦੁਬਾਰਾ ਤੋਂ ਬੋਲੋ।
ਮੈਂ ਜਗਦੀਪ ਸਿੰਘ, ਪਿੰਡ ਘੜੇਲੀ ਦਾ ਰਹਿਣ ਵਾਲਾ ਹਾਂ ਅਤੇ ਮੈਨੂੰ ਡਿਸਕ ਪ੍ਰੋਬਲਮ ਸੀਗੀ। ਤੋ ਜਦੋਂ ਮੈਂ ਸੁਬਾਹ ਉੱਠਦਾ ਸੀ, ਮੈਨੂੰ ਐਂ ਲੱਗਦਾ ਸੀਗਾ ਵੀ ਮੇਰੀਆਂ ਲੱਤਾਂ ਥੱਲਿਓਂ ਖੜਨਗੀਆਂ। ਤਾਂ ਜਦੋਂ ਮੈਂ ਵੈਦ ਦਵਿੰਦਰ ਸਿੰਘ ਕੋਲੇ ਆਇਆ, ਤਾਂ ਇਹਨਾਂ ਨੂੰ ਆ ਕੇ ਦੱਸਿਆ ਮੈਂ, ਤਾਂ ਇਹਨਾਂ ਨੇ ਮੇਰਾ ਇਲਾਜ ਸ਼ੁਰੂ ਕੀਤਾ। ਤਾਂ ਉਸ ਤੋਂ ਬਾਅਦ ਮੈਂ ਦਵਾਈ ਵੀ ਖਾਧੀ ਹੈ ਅਤੇ ਨਾਲ ਇਹਨਾਂ ਨੇ ਆਪਦਾ ਹੋਰ ਵੀ ਕਰਿਆ ਟਰੀਟਮੈਂਟ। ਅੱਜ ਮੈਂ ਬਿਲਕੁਲ ਸਹੀ ਹਾਂ।
ਕਿੰਨੇ ਮਹੀਨੇ ਹੋ ਗਏ ਦਵਾਈ ਖਾਂਦੇ ਤੁਹਾਨੂੰ? 2 ਮਹੀਨੇ?
ਮੈਨੂੰ 2 ਮਹੀਨੇ ਹੋ ਗਏ ਜੀ।
ਬਿਲਕੁਲ ਠੀਕ ਹੋ?
ਹਾਂਜੀ, 2 ਮਹੀਨੇ ਹੋ ਗਏ ਜੀ। ਮੈਂ ਬਿਲਕੁਲ ਹੁਣ ਆਪਦਾ ਕੰਮ ਵੀ ਕਰਦਾ ਜੀ। ਮੈਨੂੰ ਢੂਹੀ ਦੀ ਪ੍ਰੋਬਲਮ, ਪਹਿਲਾਂ ਢੂਹੀ ਵੀ ਦੁਖਦੀ ਸੀਗੀ ਜੀ, ਅਤੇ ਹੁਣ ਮੈਂ ਬਿਲਕੁਲ ਸਹੀ ਹਾਂ ਜੀ।
ਹੁਣ ਕੀ ਸੁਨੇਹਾ ਦਿਓਗੇ ਡਿਸਕ ਵਾਲੇ ਮਰੀਜ਼ਾਂ ਨੂੰ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਇੱਥੇ ਆਓ ਜੀ, ਆਪਦਾ ਇਲਾਜ ਕਰਵਾਓ, ਐਵੇਂ ਨਾ ਹੋਰਾਂ ਕੋਲੇ ਜਾਓ ਅਤੇ ਆਪਦਾ ਸਹੀ ਕੋਈ ਸਸਤਾ ਇਲਾਜ ਆ, ਕੋਈ ਮਹਿੰਗਾ ਇਲਾਜ ਨਹੀਂ। ਕੋਈ ਮੇਰੇ ਐਕਸਰੇ ਨਹੀਂ ਕਰਵਾਏ ਇਹਨਾਂ ਨੇ, ਇਸੇ ਤਰ੍ਹਾਂ ਦੇਖ ਕੇ ਮੇਰਾ ਮਤਲਬ ਦਵਾਈ ਸ਼ੁਰੂ ਕਰਤੀ ਜੀ।
ਠੀਕ ਹੈ ਜੀ, ਧੰਨਵਾਦ।
ਹਾਂਜੀ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਜੀ ਹੱਥ ਜੋੜ ਕੇ ਵੀ ਹੋਰਾਂ ਤੋਂ ਬਚੋ, ਸਸਤਾ ਇਲਾਜ ਕਰਵਾਓ ਆਪ।
Thank you. ਹਾਂਜੀ, ਕੀ ਨਾਮ ਆ ਭਾਜੀ ਤੁਹਾਡਾ?
ਗੁਰਮੀਤ ਸਿੰਘ ਜੀ।
ਹਾਂਜੀ, ਕੀ ਤਕਲੀਫ ਸੀ ਤੁਹਾਨੂੰ?
ਮੈਨੂੰ ਤਾਂ ਸਰਵਾਈਕਲ ਦੀ ਸੀ ਪ੍ਰੋਬਲਮ।
ਕਿੰਨੇ ਚਿਰ ਤੋਂ ਤਕਲੀਫ ਸੀਗੀ ਤੁਹਾਨੂੰ?
ਇਹ ਤਾਂ ਕਈ ਮਹੀਨਿਆਂ ਤੋਂ ਸੀ ਜੀ, ਦੋ ਮਹੀਨਾ।
ਹੁਣ ਤੁਸੀਂ ਕਿਵੇਂ ਹੋ?
ਮੈਂ ਹੁਣ ਠੀਕ ਆ ਜੀ।
ਅੱਛਾ, ਕਿੰਨਾ ਚਿਰ ਦਵਾਈ ਖਾਧੀ ਤੁਸੀਂ?
ਹਫ਼ਤਾ ਹੀ ਖਾਧੀ ਹੈ ਜੀ ਇੱਕ।
ਹਫ਼ਤਾ ਹੀ ਖਾਧੀ ਹੈ। ਸੈਟਿੰਗ ਕਰਕੇ ਜਦੋਂ ਆਪਾਂ ਦਵਾਈ ਦਿੱਤੀ ਤਾਂ ਵਧੀਆ ਰਿਜ਼ਲਟ ਮਿਲਿਆ ਨਾ?
ਹਾਂਜੀ ਹਾਂਜੀ, ਬਿਲਕੁਲ ਓਕੇ।
ਠੀਕ ਹੈ, ਫਿਰ ਹੁਣ ਸੁਨੇਹਾ ਸਰਵਾਈਕਲ ਨੂੰ ਕੀ ਸੁਨੇਹਾ ਦਿਓਗੇ?
ਨਹੀਂ ਨਹੀਂ, ਮੈਂ ਤਾਂ ਕਹਿੰਦਾ ਜੀ, ਜੇ ਕਿਸੇ ਨੂੰ ਹੈਗਾ ਕਿਤੇ ਭੱਜਣ ਨੂੰ, ਮੈਂ ਤਾਂ ਬਹੁਤ ਜਗ੍ਹਾ ਘੁੰਮ ਲਿਆ ਜੀ।
ਠੀਕ ਹੈ ਜੀ।
10-12 ਜਗ੍ਹਾ ਜਾ ਆਇਆ, ਪਰ ਮੈਨੂੰ ਕਿਤੋਂ ਆਰਾਮ ਨਹੀਂ ਆਇਆ ਜੀ।
ਹਾਂ, ਪਿੰਡ ਨਾਭਾ?
ਪਰ ਉਹ ਹਫ਼ਤਾ ਮੇਰਾ ਜੀ ਸਮਰਾਲੇ ਦੇ ਨਾਲ ਆ ਪਿੰਡ ਪੜੌਦੀ ਜੀ।
ਹਾਂ, ਠੀਕ ਹੈ ਵੀਰ ਜੀ।
ਹਾਂਜੀ।
ਨਾਮ ਕੀ ਸੀ ਆਪਣਾ?
ਗੁਰਮੀਤ ਸਿੰਘ ਜੀ।
Thank you very much.